ਸੋ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਅੱਜ ਦੀਆਂ ਪਹਿਲੀਆਂ ਪ੍ਰਭਾਤ ਫੇਰੀਆਂ ਦੀਆਂ ਤਿਆਰੀਆਂ, ਸੰਗਤਾਂ ਆ ਗਈਆਂ ਨੇ ਤੇ ਆਪਾਂ ਚਾਲੇ ਮਾਰਦੇ ਹਾਂ ਹੁਣ ਅਰਦਾਸ ਬੇਨਤੀ ਕਰਕੇ, ਤੇ ਨਾਲ ਨਾਲ ਤੁਸੀਂ ਵਲੌਗ ਦੇ ਜੁੜੇ ਰਹੋ।
ਸਿਮਰਿਐ ਘਰ ਨਾਨਕ ਰਾਵ ਭਾਈ ਸਭ ਥਾਈ ਹੋਈ ਸਹਾਈ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਸਿੰਘ ਸਾਹਿਬ ਜੀ, ਸਭ ਥਾਈ ਹੋਈ ਸਹਾਈ। ਦਸਵੇਂ ਪਾਤਸ਼ਾਹ ਮੇਰੀ ਜੋਤ।
ਸੋ ਨਿਹਾਲ। ਸ੍ਰੀ ਅਕਾਲ। ਆਗਿਆ ਭਈ ਅਕਾਲ ਕੀ, ਆਗਿਆ ਭਈ ਅਕਾਲ ਕੀ, ਆਗਿਆ ਭਈ ਅਕਾਲ ਕੀ, ਆਗਿਆ ਭਈ ਅਕਾਲ ਕੀ। ਸਭੇ ਚਲਾਇਓ ਪੰਥ, ਸਭੇ ਚਲਾਇਓ ਪੰਥ। ਗੁਰੂ ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ। ਖੰਡਾ ਜਾ ਕੇ ਹਾਥ ਮੈਂ, ਖੰਡਾ ਜਾ ਕੇ ਹਾਥ ਮੈਂ। ਨਾਮ ਕਰ ਆਪਣੇ ਚਿਹਰੇ, ਨਾਮ ਕਰ ਆਪਣੇ ਚਿਹਰੇ, ਨਾਮ ਕਰ ਆਪਣੇ ਚਿਹਰੇ, ਨਾਮ ਕਰ ਆਪਣੇ ਚਿਹਰੇ, ਨਾਮ ਕਰ ਆਪਣੇ ਚਿਹਰੇ। ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ,
ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ,
ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ,
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਦਸਵੇਂ ਗੁਰੂ ਦੇ ਲਾਲੋ, ਜੀ ਆਇਆਂ ਨੂੰ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਿਤਾਣੀਆਂ ਕੇ ਤਾਣ, ਨਿਯੋਗੀਆਂ ਕੇ ਜੋਤ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਮਰਨ ਨਿਧਾਨ। ਗੁਰੂ ਗੋਬਿੰਦ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਵਾਹਿਗੁਰੂ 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 ਵਾਹਿਗੁਰੂ।
Waheguru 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 Waheguru.
ਸਤ ਸੰਗਤ ਮਿਲੇ ਸੋ ਤਰਿਆ।
ਮੇਰੇ
ਸਤ ਸੰਗਤ ਮਿਲੇ ਸੋ ਤਰਿਆ।
ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਭਾਈ ਗੁਰਦਾਸ ਜੀ ਕਹਿੰਦੇ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਆਗਾਜ਼ ਹੋਇਆ, ਅਗਿਆਨਤਾ ਦੀ ਮਹਾਰਾਜ ਨੇ ਧੁੰਦ ਮਿਟਾ ਦਿੱਤੀ। ਉਦੋਂ ਚਾਰ ਵਰਨਾਂ ਦਾ ਭਰਮ, ਉੱਚ ਜਾਤੀ ਦਾ ਭਰਮ, ਇਹ ਸ਼ੰਕੇ ਜਿਹੜੇ ਪੈਦਾ ਕੀਤੇ ਗਏ। ਸਤਿਗੁਰੂ ਜੀ ਦੁਨੀਆ ਵਿੱਚ ਆਉਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਜਿਵੇਂ ਵਡੇਰੀ ਉਮਰ ਹੁੰਦੀ ਹੈ, ਬਾਬਾ ਕਾਲੂ ਜੀ ਪਾਂਧੇ ਕੋਲੇ ਪੜ੍ਹਾਉਂਦੇ ਨੇ। ਮਾਤਾ ਤ੍ਰਿਪਤਾ ਜੀ, ਬੇਬੇ ਨਾਨਕੀ ਜੀ ਸਾਹਿਬ ਜੀ ਨੂੰ ਬੜਾ ਦੁਲਾਰ ਤੇ ਪਿਆਰ ਕਰਦੇ ਨੇ। ਸਮਾਂ ਲੰਘਦਾ ਜਾਂਦਾ, ਮਹਾਰਾਜ ਸੱਚੇ ਪਾਤਸ਼ਾਹ ਦੀ ਬੜੇ ਵਿਸ਼ਿਆਂ ਤੇ ਗੋਸ਼ਟੀ ਹੁੰਦੀ ਹੈ। ਰਾਏ ਬੁਲਾਰ ਵਰਗਿਆਂ ਨੂੰ, ਬੇਬੇ ਨਾਨਕੀ ਵਰਗਿਆਂ ਨੂੰ ਪਤਾ ਲੱਗਦਾ ਵੀ ਆਮ ਨਹੀਂ ਹੈ। ਜਿਵੇਂ ਕੋਈ ਬੰਦਾ ਹੁੰਦਾ ਹੈ, ਕੋਈ ਬੱਚੇ ਨੇ ਜਨਮ ਲਿਆ ਤੇ ਦੁਨੀਆ ਵਿੱਚ ਵਿਚਰਦਾ ਤੇ ਚਲਾ ਜਾਂਦਾ ਹੈ, ਵੀ ਇਸ ਤਰ੍ਹਾਂ ਮੇਰਾ ਵੀਰ ਨਹੀਂ ਹੈ, ਇਹ ਤਾਂ ਕੋਈ ਅਗੰਮੀ ਰੂਪ ਹੈ, ਅਗੰਮੀ ਜੋਤ ਦਾ ਮਾਲਕ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿਵੇਂ ਜਿਵੇਂ ਵੱਡੇ ਹੁੰਦੇ ਨੇ, ਉਦਾਸ ਉਦਾਸੀਨ ਰਹਿੰਦੇ ਨੇ, ਭਾਵ ਉਦਾਸੀ ਰੂਪ ਧਾਰਨ ਕੀਤਾ, ਬੋਲਦੇ ਘੱਟ ਹੈ, ਬੜੀ ਟੂਕ ਮਾਤਰ ਮਹਾਰਾਜ ਜੀ ਗੱਲ ਕਰਦੇ ਨੇ। ਇਹ ਸਿੱਧ ਪੁਰਸ਼ਾਂ ਦੀ ਨਿਸ਼ਾਨੀ ਹੁੰਦੀ ਹੈ, ਜਿਹੜੇ ਸਿੱਧ ਪੁਰਸ਼ ਹੋਇਆ ਕਰਦੇ ਨੇ ਬੋਲਦੇ ਬਹੁਤ ਘੱਟ ਹੋਇਆ ਕਰਦੇ ਆ। ਦੂਸਰਾ, ਉਹ ਸੌਂਦੇ ਬਹੁਤ ਘੱਟ ਹੋਇਆ ਕਰਦੇ ਆ। ਤੀਸਰਾ, ਉਹ ਖਾਂਦੇ ਬੜੇ ਸੰਕੋਚ ਦੇ ਨਾਲ ਹੈ। ਇਹ ਨਿਸ਼ਾਨੀਆਂ ਨੇ ਸਿੱਧ ਪੁਰਸ਼ਾਂ ਦੀਆਂ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਾਰੀ ਸਾਰੀ ਰਾਤ ਨਾ ਸੌਂਦੇ। ਹੁਣ ਜਦੋਂ ਮਾਂ ਆਪਣੇ ਬੱਚੇ ਨੂੰ ਦੇਖਦੀ ਹੈ ਵੀ ਮੇਰਾ ਪੁੱਤ ਸੌਂਦਾ ਨਹੀਂ, ਪਤਾ ਨਹੀਂ ਕੋਈ ਟੈਨਸ਼ਨ ਨਾ ਹੋਵੇ, ਪਤਾ ਨਹੀਂ ਕੋਈ ਗੱਲ ਹੈ, ਕਿਉਂਕਿ ਮਾਂ ਦਾ ਹਿਰਦਾ ਮਾਂ ਦਾ ਹੁੰਦਾ ਹੈ। ਮਾਂ ਨੇ ਪੁੱਛਣਾ ਵੀ ਪੁੱਤ ਕੀ ਗੱਲ, ਸੌਂਦਾ ਕਿਉਂ ਨਹੀਂ, ਕੋਈ ਟੈਨਸ਼ਨ ਹੈ, ਕੋਈ ਗੱਲਬਾਤ ਕੋਈ ਦੱਸੋ, ਸਾਂਝੀ ਕਰੋ। ਤੇ ਸਾਹਿਬ ਜੀ ਕਹਿੰਦੇ, ਮਾਤਾ ਨਹੀਂ, ਉਸ ਇੱਕ ਓੰਕਾਰ ਦੀ ਆਰਾਧਨਾ ਵਿੱਚ ਜੁੜੇ ਆ।
ਉਹ ਤੋਂ ਬਿਨਾਂ ਨੀਂਦ ਨਹੀਂ ਆਉਂਦੀ, ਉਹ ਤੋਂ ਬਿਨਾਂ ਚੈਨ ਨਹੀਂ ਆਉਂਦਾ ਹੈ, ਉਹ ਤੋਂ ਬਿਨਾਂ ਰੋਟੀ ਪ੍ਰਸ਼ਾਦਾ ਭੋਜਨ ਵਧੀਆ ਨਹੀਂ ਲੱਗਦਾ, ਉਹ ਤੋਂ ਬਿਨਾਂ ਆਹਾਰ ਜਿਹੜਾ ਵਧੀਆ ਨਹੀਂ ਲੱਗਦਾ, ਉਹ ਤੋਂ ਬਿਨਾਂ ਸੋਣਾ ਵੀ ਮਹਾਰਾਜ ਮੈਨੂੰ ਸੱਚੇ ਪਾਤਸ਼ਾਹ ਕਹਿੰਦੇ ਮੁਬਾਰਕ ਨਹੀਂ ਹੈ। ਸੰਖੇਪ ਦੇ ਨਾਲ ਤੁਹਾਨੂੰ ਇੱਕ ਸਾਖੀ ਸੁਣਾਵਾਂ। ਗੁਰੂ ਕਲਗੀਧਰ ਪਾਤਸ਼ਾਹ ਬੈਠੇ ਨੇ, ਉੱਥੇ ਇੱਕ ਮੋਨੀ ਆ ਗਿਆ ਸਾਧੂ। ਜਦੋਂ ਮੋਨੀ ਆਉਂਦਾ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਬੜਾ ਸਤਿਕਾਰ ਕਰਦੇ ਆ। ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਜਿਹੜਾ ਵੀ ਆਉਂਦਾ ਮਹਾਰਾਜ ਪਿਆਰ ਕਰਦੇ ਨੇ, ਬੜਾ ਪਿਆਰ ਕੀਤਾ ਗਿਆ। ਇਹ ਹੁਣ ਕੋਈ ਗੱਲ ਨਹੀਂ ਕਰਦਾ ਕਿਸੇ ਨਾਲ, ਕਿਸੇ ਨਾਲ ਵੀ ਕੋਈ ਸ਼ਬਦ ਨਹੀਂ ਵਰਤਦਾ। ਸਿੱਖ ਵੀ ਬੜੇ ਖੁਸ਼ ਨੇ, ਨਾ ਇਹ ਲਿਖ ਕੇ ਗੱਲ ਕਰਦਾ, ਨਾ ਇਹ ਬੋਲਦਾ, ਨਾ ਕੋਈ ਇਸ਼ਾਰਾ ਕਰਦਾ। ਸਿੱਖਾਂ ਨੇ ਗੁਰੂ ਸਾਹਿਬ ਮਹਾਰਾਜ ਕੋਲ ਉਸਤਤੀ ਕੀਤੀ ਉਹਦੀ। ਸਿੰਘ ਕਹਿਣ ਲੱਗੇ, ਮਹਾਰਾਜ ਬੜਾ ਸਿੱਧ ਪੁਰਸ਼ ਆਇਆ ਜਿਹੜਾ ਬੋਲਦਾ ਨਹੀਂ। ਮਹਾਰਾਜ ਜੀ ਮੁਸਕਰਾ ਪਏ ਗੁਰੂ ਕਲਗੀਧਰ ਪਾਤਸ਼ਾਹ, ਕਿਉਂਕਿ ਮਹਾਰਾਜ ਦੀ ਬਾਣੀ ਕਹਿੰਦੀ ਸਹਸ ਸਿਆਣਪਾ ਲੱਖ ਹੋਈ, ਲੱਖਾਂ ਹੀ ਸਿਆਣਪਾ ਮਨੁੱਖ ਕੋਲੇ, ਪਰ ਰੱਬ ਕੋਲੇ ਕਿਸੇ ਦੀ ਥੋੜ੍ਹਾ ਚੱਲਦੀ ਹੈ। ਉਹ ਮੋਨੀ ਆ ਗਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੋਲੇ ਬਿਠਾ ਲਿਆ। ਮਹਾਰਾਜ ਕਹਿੰਦੇ ਕੀ ਹਾਲ ਹੈ ਭਾਈ? ਇਸ ਤਰ੍ਹਾਂ ਸੀਸ ਝੁਕਾਉਂਦਾ, ਬੋਲਦਾ ਨਹੀਂ। ਹੁਣ ਸਤਿਗੁਰ ਜੀ ਦਿਲਾਂ ਦੀਆਂ ਜਾਣਦੇ ਆ। ਬੰਦਾ ਕਿਸੇ ਤੋਂ ਤਾਂ ਔਗਣ ਲੁਕਾ ਸਕਦਾ, ਪਰ ਰੱਬ ਕੋਲੋਂ ਕਿਵੇਂ ਲੁਕਾਇਆ ਜਾ ਸਕਦਾ? ਲੁਕਾਇਆ ਨਹੀਂ ਨਾ ਜਾ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਇਹਦਾ ਪਾਦ ਉਘੇੜਨ ਵਾਸਤੇ ਇੱਕ ਸਿੱਖ ਨੂੰ ਬੁਲਾ ਲਿਆ ਕੋਲੇ। ਸਿੱਖ ਨੂੰ ਬੁਲਾਇਆ ਤੇ ਮਹਾਰਾਜ ਕਹਿਣ ਲੱਗੇ, ਸਿੱਖਾ ਇਹ ਸਾਧੂ ਪੁਰਸ਼ ਹੈ। ਦੇਖੋ ਗੁਰੂ ਕਲਗੀਧਰ ਪਾਤਸ਼ਾਹ ਇਹਨੂੰ ਕਹਿੰਦੇ ਨੀਤੀ ਬਨੀਤੀ, ਵਿਆਕਰਨ ਅਨੁਸਾਰ ਇਹਨੂੰ ਵਿਅੰਗ ਦੇ ਨਾਲ ਮਹਾਰਾਜ ਕਹਿੰਦੇ ਸਮਝਾਉਂਦੇ ਨੇ ਕਿਸੇ ਨੂੰ। ਕਈ ਵਾਰੀ ਕਿਸੇ ਨੂੰ ਬਾਣੀ ਦੁਆਰਾ ਸਮਝਾਇਆ ਜਾਂਦਾ ਹੈ, ਕਈਆਂ ਨੂੰ ਪ੍ਰੈਕਟੀਕਲ ਕਰਕੇ ਦਿਖਾਇਆ ਜਾਂਦਾ ਹੈ। ਹੁਣ ਗੁਰੂ ਸਾਹਿਬ ਪ੍ਰੈਕਟੀਕਲ ਕਰਕੇ ਦਿਖਾਉਂਦੇ ਨੇ ਵੀ ਮੋਨੀ ਨਹੀਂ ਹੈ ਇਹ, ਇਹ ਪਖੰਡੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਸਿੱਖਾ ਇਹ ਬੜੇ ਸਾਧੂ ਪੁਰਸ਼ ਨੇ, ਤੂੰ ਇਦਾਂ ਕਰ, ਇਹਨਾਂ ਨੂੰ ਘਰੇ ਲੈ ਕੇ ਜਾ, ਦੇਸੀ ਘਿਓ ਦੀ ਚੂਰੀ ਕੁੱਟ ਕੇ ਖਵਾਈ, ਵਧੀਆ ਬਸਤਰ ਦੇਣੇ ਆ, ਆਉਣ ਵੇਲੇ ਪੱਚੀ ਰੁਪਈਏ ਭੇਟਾ ਦੇਣੀ ਹੈ ਇਹਨੂੰ। ਇਸ ਤਰ੍ਹਾਂ ਮਹਾਰਾਜ ਨੇ ਕਿਹਾ। ਪੱਚੀ ਰੁਪਈਏ ਭੇਟਾ ਉਦੋਂ ਬਹੁਤ ਹੁੰਦੀ ਸੀ ਜੀ। ਜਿਵੇਂ ਅਸੀਂ ਗ੍ਰੰਥੀ ਸਿੰਘ ਨੂੰ ਪ੍ਰਸ਼ਾਦਾ ਛਕਾਉਂਦੇ ਆ, ਅਸੀਂ ਬਸਤਰ ਦਿੰਦੇ ਆ, ਅਸੀਂ ਮਾਇਆ ਦਿੰਦੇ ਆ, ਇਹਦੇ ਨਾਲ ਭਲਾ ਹੁੰਦਾ ਸਾਡਾ। ਕਿਤੇ ਐ ਨਾ ਕਹੀ ਜਾਈ ਬਾਬਾ ਕਹਿ ਰਿਹਾ ਵੀ ਬਾਬੇ ਕੱਪੜੇ ਦੇ ਦਈਏ, ਨਹੀਂ ਨਹੀਂ ਭਾਈ, ਸਾਡਾ ਇਹ ਨਹੀਂ ਮਤਲਬ ਹੈ। ਸਾਡਾ ਇਹ ਮਤਲਬ ਵੀ ਭਾਵਨਾ ਇਹ ਤੁਹਾਡੀ ਹੁੰਦੀ ਹੈ ਜਦੋਂ ਕੋਈ ਸਿੱਖ ਦਿੰਦਾ ਨਾ। ਹੁਣ ਮੈਨੂੰ ਬਹੁਤ ਆ ਹੁਣ ਪਿੱਛੇ ਜੇ ਆ ਲੰਘਿਆ ਤੁਹਾਡਾ ਸਰਾਧ ਲੰਘੇ ਨੇ, ਮੈਨੂੰ ਕਹਿੰਦੇ ਬਾਬਾ ਜੀ ਰੋਟੀ ਖਾ ਲਓ। ਮੈਂ ਕਿਸੇ ਦੇ ਜਾਂਦੇ ਨਹੀਂ ਭਾਈ ਅਸੀਂ।
ਹੁਣ ਇੰਨੇ ਸਰਾਧ ਨੇ, ਇੰਨੇ ਲੋਕ ਮਨਾਉਂਦੇ ਨੇ। ਮੈਂ ਇਹਨਾਂ ਨੂੰ ਕਿਹਾ ਵੀ ਤਿੰਨ ਸੌ ਪੈਂਹਠ ਦਿਨ ਹੈ ਵੀ ਸਾਲ ਦੇ, ਇੱਕੋ ਦਿਨ ਹੀ ਪ੍ਰਸ਼ਾਦਾ ਛਕਾ ਕੇ ਮਾਰਨਾ ਸਾਨੂੰ, ਵੀ ਤਿੰਨ ਸੌ ਪੈਂਹਠ ਦਿਨ ਹੈ, ਸਾਰੇ ਘਰ ਇੱਕ ਇੱਕ ਘਰ ਲੈ ਲਓ, ਮੇਰਾ ਇੱਕ ਸਾਲ ਦਾ ਪ੍ਰਸ਼ਾਦਾ ਬਣਦਾ, ਮੈਨੂੰ ਘਰੇ ਬਣਾਉਣ ਦੀ ਲੋੜ ਹੀ ਨਹੀਂ। ਇਸ ਤਰ੍ਹਾਂ ਵੀ ਸੇਵਾ ਹੁੰਦੀ ਹੈ, ਕਿਸੇ ਦੇ ਮਗਰ ਲੱਗ ਕੇ ਨਹੀਂ ਕਰਮ ਕਰਨਾ ਹੁੰਦਾ, ਇਹ ਅਪਰਾਧ ਹੈ। ਮਹਾਰਾਜ ਨੇ ਇਹਨੂੰ ਖੰਡਨ ਕੀਤਾ। ਇਸ ਲਈ ਸੱਚੇ ਪਾਤਸ਼ਾਹ ਜੀ ਕਿਰਪਾ ਕੀਤੀ, ਉਹ ਸਾਧੂ ਨੂੰ ਸਮਝਾਉਂਦੇ ਹੋਏ ਵੀ ਪੱਚੀ ਰੁਪਈਏ ਦੇਣੇ ਆ ਇਹਨੂੰ, ਬਸਤਰ ਵੀ ਦੇਣੇ ਆ। ਉਹ ਸਿੱਖ ਘਰੇ ਚਲਾ ਗਿਆ। ਮਹਾਰਾਜ ਨੇ ਮਗਰ ਇੱਕ ਸਿੱਖ ਹੋਰ ਭੇਜਤਾ, ਚਿੱਠੀ ਲਿਖਤੀ। ਚਿੱਠੀ ਵਿੱਚ ਮਹਾਰਾਜ ਨੇ ਲਿਖਿਆ ਬਈ ਇਹਨੂੰ ਕੋਈ ਰੋਟੀ ਨਹੀਂ ਦੇਣੀ, ਇਹਨੂੰ ਸੁੱਕਾ ਪ੍ਰਸ਼ਾਦਾ ਦੇਣਾ, ਕੋਈ ਇਹਦਾ ਸਤਿਕਾਰ ਨਹੀਂ ਕਰਨਾ ਬਹੁਤਾ, ਤੇ ਜਦੋਂ ਇਹ ਆਵੇ ਇਹਨੂੰ ਪੱਚੀ ਪੈਸੇ ਵੀ ਨਹੀਂ ਦੇਣੇ। ਸਿੱਖ ਨੇ ਜਦੋਂ ਚਿੱਠੀ ਪੜ੍ਹੀ ਮਹਾਰਾਜ ਦੀ, ਹੁਣ ਗੁਰੂ ਗੁਰ ਦਾ ਹੁਕਮ ਜਿਹੜਾ ਹੈ ਸਿੱਖ ਨੇ ਮੰਨਣਾ ਹੁੰਦਾ, ਪਰ ਸਿੱਖ ਨੇ ਫਿਰ ਵੀ ਅਦਬ ਕੀਤਾ, ਕਿਉਂਕਿ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਭਾਵੇਂ ਕੋਈ ਚੰਗਾ ਭਾਵੇਂ ਕੋਈ ਮਾੜਾ, ਉਹਨੂੰ ਹਰ ਸਿੱਖ ਇਸ ਗੱਲ ਨੂੰ ਕਬੂਲਦਾ ਹੈ। ਜਿਹੜਾ ਵੀ ਗੁਰੂ ਦੀ ਸੰਗਤ ਵਿੱਚ ਪੰਗਤ ਵਿੱਚ ਆਉਂਦਾ, ਸਿੱਖ ਅਦਬ ਕਰਦਾ। ਉਹ ਸਿੱਖ ਨੇ ਬੜਾ ਅਦਬ ਨਾਲ ਬਿਠਾਇਆ। ਹੁਣ ਰਾਤ ਦੀ ਬੇਹੀ ਰੋਟੀ ਸੀ, ਕਿਉਂਕਿ ਗੁਰੂ ਦਾ ਹੁਕਮ ਸੀ, ਉਹ ਬੇਹੀ ਰੋਟੀ ਤਰੋੜ ਮਰੋੜ ਕੇ ਉਹਦੇ ਅੱਗੇ ਰੱਖਤੀ, ਪਰੋਠਾ ਜਿਹਾ ਬਣਾ ਕੇ। ਹੁਣ ਜਦੋਂ ਤੱਕ ਖਾਵੇ, ਖਾਣ ਲੱਗਿਆ, ਇੱਕ ਬੁਰਕੀ ਤਾਂ ਤੋੜੀ, ਨਾਲੇ ਤਾਂ ਗਾਲਾਂ ਕੱਢੇ ਅੰਦਰ, ਕਿਹੜਾ ਮੋਣ ਦੀ ਵੀ ਇਹ ਕਿਉਂ ਜਿਹਾ ਰੋਟੀ, ਇਹੋ ਜਿਹੀ ਕਿਹੋ ਜਿਹਾ ਪ੍ਰਸ਼ਾਦਾ ਛਕਾਤਾ। ਮਹਾਰਾਜ ਨੇ ਤਾਂ ਇਹਨੂੰ ਆਖਿਆ ਚੂਰੀ ਖਵਾਣੀ ਦੇਸੀ ਘਿਓ ਦੀ, ਇਹ ਤਾਂ ਰੋਟੀ ਐਸੀ ਹੈ ਹਮਰੋ ਕਾਕ ਨਾ ਕੂਕਰ ਖਾਹੇ, ਇਹਨੂੰ ਤਾਂ ਕੁੱਤਾ ਨਹੀਂ ਖਾ ਸਕਦਾ ਕੋਈ, ਨਾ ਇਹ ਚੱਬੀ ਜਾ ਸਕਦੀ, ਨਾ ਇਹ ਲੰਘਾਈ ਜਾ ਸਕਦੀ ਹੈ। ਉਹ ਕਹਿੰਦਾ ਵੀ ਜਦੋਂ ਖਾਣ ਲੱਗਾ ਨਾ, ਗਲ ਵਿੱਚ ਰੋਟੀ ਅੜ ਗਈ, ਪਾਣੀ ਨਾਲ ਮਸਾਂ ਬੁਰਕੀ ਲੰਘਾਈ। ਹੁਣ ਜਦੋਂ ਜਾਣ ਲੱਗਾ ਨਾ, ਹੁਣ ਮਨ ਵਿੱਚ ਲਾਲਸਾ ਆ ਗਈ ਵੀ ਪੱਚੀ ਰੁਪਈਏ ਦੇਣਗੇ, ਧੇਲਾ ਨਾ ਮਿਲਿਆ। ਉਹ ਸਿੱਖ ਨਾਲ ਲੈ ਕੇ ਮਹਾਰਾਜ ਕੋਲੇ ਆ ਗਿਆ। ਗੁਰੂ ਕਲਗੀਧਰ ਪਾਤਸ਼ਾਹ ਜੀ ਜਿਵੇਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤਖਤ ਉੱਪਰ ਬਿਰਾਜਮਾਨ ਨੇ, ਇਸ ਤਰ੍ਹਾਂ ਮਹਾਰਾਜ ਗੱਦੀ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਚੌਰ ਹੋ ਰਿਹਾ ਹੈ, ਸਿੱਖ ਖੜੇ ਨੇ, ਸਤਿਗੁਰੂ ਦਾ ਤਖਤ ਬਿਰਾਜਮਾਨ ਹੈ, ਸਤਿਗੁਰੂ ਜੀ ਸ਼ੋਭਿਤ ਨੇ। ਜਦੋਂ ਆਇਆ ਨਾ ਸਿੱਖ, ਮਹਾਰਾਜ ਕਹਿੰਦੇ ਆ ਭਈ ਸਿੱਖਾ, ਪਰਿਵਾਰ ਠੀਕ ਹੈ? ਹੱਥ ਜੋੜ ਕੇ ਕਹਿਣ ਲੱਗਾ ਮਹਾਰਾਜ ਜੀ ਬੜੀ ਕਿਰਪਾ ਹੈ। ਭਾਈ ਸੇਵਾ ਕੀਤੀ ਕਿ ਨਹੀਂ ਕੀਤੀ? ਸਿੱਖ ਕਹਿਣ ਲੱਗਾ ਮਹਾਰਾਜ ਜਿਵੇਂ ਤੁਸੀਂ ਕਿਹਾ ਸੀ ਨਾ, ਦੇਸੀ ਘਿਓ ਦੀਆਂ ਚੋਰੀਆਂ ਮਹਾਰਾਜ ਜੀ ਨੂੰ ਖਵਾਈਆਂ, ਬੜੇ ਪਕਵਾਨ, ਬਹੁਤ ਰਸ ਭਿੰਨੇ ਪਦਾਰਥ ਮਹਾਰਾਜ ਛਕਾਏ, ਤੇ ਮਹਾਰਾਜ ਕਹਿੰਦੇ ਪੱਚੀ ਰੁਪਈਏ ਕਿਹਾ ਸੀ, ਦਿੱਤੇ ਕਿ ਨਹੀਂ ਦਿੱਤੇ? ਸਿੱਖ ਕਹਿਣ ਲੱਗਾ ਮਹਾਰਾਜ ਦਿੱਤੇ ਨਹੀਂ। ਜਦੋਂ ਇੰਨੀ ਗੱਲ ਕਹੀ ਨਾ, ਪਖੰਡੀ ਬੋਲ ਪਿਆ, ਅੰਦਰੋਂ ਗੁੱਸਾ ਜਿਹਾ ਪੈਦਾ ਹੋ ਗਿਆ। ਕਹਿੰਦਾ ਮਹਾਰਾਜ ਝੂਠ ਬੋਲਦਾ, ਡੱਕਾ ਨਹੀਂ, ਇਹੋ ਜਿਹੀ ਰੋਟੀ ਖਵਾਈ ਜਿਹੜੀ ਲੰਘਦੀ ਨਹੀਂ ਸੀ, ਮਸਾਂ ਪਾਣੀ ਨਾਲ ਲੰਘਾਈ, ਪੱਚੀ ਰੁਪਈਆ ਤਾਂ ਕੀ ਦੇਣੇ ਸੀ, ਪੱਚੀ ਪੈਸੇ ਵੀ ਇਹਨੇ ਦਿੱਤੇ ਨਹੀਂ। ਸਾਰੇ ਸਿੱਖ ਹੱਸਣ ਲੱਗ ਪਏ। ਮਹਾਰਾਜ ਸੱਚੇ ਪਾਤਸ਼ਾਹ ਕੇ ਕਿਹਾ ਵੀ ਸਿੱਖੋ, ਜਿਹਨੂੰ ਸੱਚ ਕਹਿੰਦੇ ਸੀ ਨਾ ਸੱਚ, ਕਈ ਵਾਰੀ ਭਾਈ ਚੀਜ਼ ਚਮਕਦੀ ਬਹੁਤ ਹੁੰਦੀ ਹੈ, ਬਹੁਤ ਲਿਸ਼ਕਾਰਾ ਹੁੰਦਾ ਹੈ, ਬੜੀ ਸੋਹਣੀ ਲੱਗਦੀ ਹੈ, ਪਰ ਹੁੰਦਾ ਕੁਝ ਵੀ ਨਹੀਂ ਪੱਲੇ। ਦੇਖਣ ਨੂੰ ਬਹੁਤ ਕੁਝ ਲੱਗਦਾ ਵੀ ਬੜਾ ਵੱਡਾ ਬਾਬਾ ਹੋਣਾ ਹੈ। ਅੱਜ ਕੱਲ੍ਹ ਤਾਂ ਇਹ ਟ੍ਰੈਂਡ ਆ ਵੀ ਜਿੱਡੀ ਵੱਡੀ ਗੱਡੀ ਉੱਡਾ ਵੱਡਾ ਬਾਬਾ, ਜਿੱਡਾ ਵੱਡਾ ਡੇਰਾ ਉੱਡਾ ਵੱਡਾ ਬਾਬਾ, ਜਿੱਡੇ ਨਾਲ ਚੇਲੇ ਉੱਡੀ ਬੱਲੇ ਬੱਲੇ। ਜਿਹੜਾ ਕੱਲਾ ਜਾਂ ਮੇਰੇ ਵਰਗਾ ਬੈਠਾ ਹੈ ਬਾਬਾ ਹੀ ਨਹੀਂ ਹੈ, ਇਹ ਤਾਂ ਆਪਣਾ ਹੀ ਆ। ਕਿਉਂਕਿ ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਉਹਨੂੰ ਕਹਿੰਦੇ ਵੀ ਇਹ ਬਾਬਾ ਹੈ।
ਸਿੱਧ।
ਇਸ ਲਈ ਉਹ ਜਦੋਂ ਆਇਆ ਤੇ ਮਹਾਰਾਜ ਨੇ ਉਹਦਾ ਪਾਦ ਖੋਲ੍ਹ ਕੇ ਰੱਖ ਦਿੱਤਾ। ਜਦੋਂ ਬੋਲਣ ਲੱਗਿਆ ਨਾ, ਮਹਾਰਾਜ ਕਹਿੰਦੇ ਇਹ ਸੀ ਮੋਨੀ। ਜਦੋਂ ਇੱਕ ਦਿਨ ਪ੍ਰਸ਼ਾਦਾ ਨਹੀਂ ਛਕਿਆ ਗਿਆ, ਰੱਬ ਦਾ ਭਾਣਾ ਨਹੀਂ ਮੰਨਿਆ ਗਿਆ, ਜਿਹੜਾ ਭਾਈ ਰੱਬ ਦਾ ਭਾਣਾ ਹੀ ਨਹੀਂ ਮੰਨ ਸਕਦਾ ਉਹ ਮੋਨੀ ਕਿਵੇਂ ਹੋ ਸਕਦਾ? ਇਹ ਮਹਾਰਾਜ ਨੇ ਉੱਥੇ ਪ੍ਰਗਟ ਕੀਤਾ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਮਹਾਰਾਜ ਕਹਿੰਦੇ ਭੁੱਖ ਵੀ ਇੱਦਾਂ ਨਹੀਂ ਲਹਿੰਦੀ। ਕਈ ਕਹਿੰਦੇ ਅਸੀਂ ਭੁੱਖੇ ਆਂ ਜੀ, ਅਸੀਂ ਰੋਟੀ ਨਹੀਂ ਖਾਣੀ। ਆ ਜਿਸ ਦਿਨ ਵਰਤ ਹੁੰਦਾ ਮੈਂ ਕਹਿੰਦਾ ਇੱਕ ਦਿਨ ਰੋਟੀ ਹੋਰ ਵੱਧ ਛਕਿਆ ਕਰੋ ਉਸ ਦਿਨ। ਮਹਾਰਾਜ ਕਹਿੰਦੇ ਭੁੱਖਿਆ ਭੁੱਖ ਨਾ ਉਤਰੀ, ਭੁੱਖੇ ਰਹਿਣ ਦੇ ਨਾਲ ਕਦੇ ਵੀ ਤਨ ਦੀ ਮਨ ਦੀ ਭੁੱਖ ਨਹੀਂ ਲਹਿੰਦੀ। ਜੇ ਬੰਨਾ ਪੁਰੀਆਂ ਭਾਰ, ਕਿਉਂਕਿ ਬੰਨਾ ਪੁਰੀਆਂ ਭਾਰ, ਉਹ ਪੁਰੀਆਂ ਦੇ ਭਾਰ ਤਾਂ ਬੰਨੇ ਹੋਏ ਆ, ਮਨ ਦੇ ਵਿੱਚ ਤਾਂ ਆਹ ਸੰਕਲਪ ਕਰ ਲਿਆ ਆਹ ਵੀ ਖਾਵਾਂਗੇ ਆਹ ਵੀ ਖਾਵਾਂਗੇ, ਭੁੱਖ ਕਿਵੇਂ ਹੋ ਗਈ? ਕੇਲੇ ਖਾਂਦੇ ਨਹੀਂ ਅਸੀਂ ਵਰਤ ਦੇ ਦਿਨ, ਮਣ ਮਣ ਕੇਲੇ ਖਾ ਲੈਂਦੇ ਆ, ਉਹ ਸਿਓ ਵੀ ਲਿਆ ਦਿਓ। ਫਿਰ ਕਈ ਵਾਰੀ ਲਿਸਟਾਂ ਤਿਆਰ ਹੋ ਜਾਂਦੀਆਂ, ਆਹ ਵੀ ਲਿਆ ਦਿਓ। ਕਾਹਦਾ ਵਰਤ ਹੈ ਭਾਈ ਇਹ? ਪਹਿਲਾਂ ਸਾਡੀਆਂ ਮਾਈਆਂ ਵਰਤ ਰੱਖਦੀਆਂ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਵਰਤ ਕਾਹਦਾ ਰੱਖਣਾ ਹੈ? ਜਤ ਭਾਰਾ ਧੀਰਜ ਸੁਨਿਆਰ, ਅਹਿਰਨ ਮਤ ਵੇਦ ਹਥਿਆਰ, ਭਉ ਖੱਲਾ ਤਪਤਾਓ ਭਾਂਡਾ ਭਾਉ, ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ। ਵਰਤ ਰੱਖਣਾ ਹੈ। ਮਹਾਰਾਜ ਕਹਿੰਦੇ ਸੰਤੋਖ ਦਾ ਵਰਤ ਰੱਖ, ਦਇਆ ਕਪਾਹ ਸੰਤੋਖ ਸੂਤ, ਜਤ ਕੰਡੀ ਸਤਵੱਟ, ਇਹੋ ਜਨੇਊ ਜੀ ਕਾ ਹਈਤਾ ਪਾਂਡੇ ਘੱਤ। ਵਰਤ ਰੱਖਣਾ, ਮਹਾਰਾਜ ਕਹਿੰਦੇ ਸੋਚੀ ਬਈ ਕਿਸੇ ਨੂੰ ਮਾੜਾ ਨਹੀਂ ਬੋਲਣਾ। ਵਰਤ ਰੱਖਣਾ ਤਾਂ ਮਹਾਰਾਜ ਕਹਿੰਦੇ ਇਹ ਰੱਖ ਬਈ ਕਿਸੇ ਦਾ ਮਾੜਾ ਨਹੀਂ ਕਰਨਾ। ਵਰਤ ਰੱਖਣਾ ਤਾਂ ਇਹ ਰੱਖ ਆਪਣੇ ਮਨ ਨੂੰ ਕਾਬੂ ਵਿੱਚ ਰੱਖਣਾ, ਵਿਕਾਰ ਨਹੀਂ ਪੈਦਾ ਹੋਣ ਦੇਣਾ, ਇਹ ਹੈ ਵਰਤ। ਇਹਨੂੰ ਮਹਾਰਾਜ ਨੇ ਵਰਤ ਕਿਹਾ। ਇਹਦਾ ਇਹ ਮਤਲਬ ਨਹੀਂ ਵੀ ਖੰਡਨ ਨਹੀਂ ਹੈ। ਜਿਹੜੇ ਸਨਾਤਨ ਧਰਮ ਵਾਲੇ ਵਰਤ ਰੱਖਦੇ, ਮੁਬਾਰਕ ਹੈ ਭਾਈ, ਉਹਨਾਂ ਦਾ ਧਰਮ ਹੈ, ਉਹ ਰੱਖਦੇ ਨਹੀਂ ਵਰਤ। ਸਿੱਖਾਂ ਨੂੰ ਵਰਤ ਰੱਖਣ ਨੂੰ ਮਹਾਰਾਜ ਨੇ ਮਨਾ ਕੀਤਾ। ਸਿੱਖ ਨਹੀਂ ਵਰਤ ਰੱਖਦਾ, ਪਰ ਜਿਹੜਾ ਵਰਤ ਰੱਖਦਾ ਹੈ ਉਹਦੇ ਨਾਲ ਕੋਈ ਈਰਖਾ ਵੀ ਨਹੀਂ ਕਰਦਾ।
ਵਰਤ ਰੱਖਣਾ ਪਾਪ ਨਹੀਂ ਹੈ, ਕੋਈ ਗੁਨਾਹ ਨਹੀਂ ਹੈ। ਵੀ ਲੋਕ ਕਈ ਪ੍ਰਚਾਰ ਕਹਿੰਦੇ ਜੀ ਇਹ ਜੇ ਵਰਤ ਰੱਖਦੇ ਆ ਪਖੰਡੀ ਆ। ਨਹੀਂ ਭਾਈ, ਉਹਨਾਂ ਦਾ ਧਰਮ ਹੈ। ਜੇ ਉਹਨਾਂ ਦੇ ਧਰਮ ਦੇ ਵਿੱਚ ਵਰਤ ਰੱਖਣਾ ਇੱਕ ਪੁੰਨ ਦਾ ਕਰਮ ਹੈ, ਅਸੀਂ ਕਿਵੇਂ ਪਾਪ ਕਹਿ ਸਕਦੇ ਹਾਂ? ਨਹੀਂ ਨਹੀਂ, ਸਾਨੂੰ ਮਨਾ ਕੀਤਾ ਮਹਾਰਾਜ ਨੇ ਸਿੱਖਾਂ ਨੂੰ। ਇਸ ਲਈ ਜੇ ਕੋਈ ਬ੍ਰਾਹਮਣ ਵੀਰ, ਕੋਈ ਸਨਾਤਨੀਆ, ਕੋਈ ਹਿੰਦੂ ਵੀਰ ਵਰਤ ਰੱਖਦਾ ਹੈ, ਭਾਈ ਮੁਬਾਰਕ ਹੈ ਉਹਨਾਂ ਨੂੰ, ਉਹਨਾਂ ਦਾ ਧਰਮ ਹੈ। ਇਸ ਲਈ ਮਹਾਰਾਜ ਲਈ ਅਖੀਰਲੀ ਪੰਕਤੀ ਵਿੱਚ ਮਹਾਰਾਜ ਕਹਿੰਦੇ, ਸਹਿਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ, ਲੱਖਾਂ ਹੀ ਸਿਆਣਪਾ ਹੋਣ, ਮਹਾਰਾਜ ਕਹਿੰਦੇ ਇੱਕ ਵੀ ਨਾਲ ਨਹੀਂ ਚੱਲੇਗੀ। ਅਖਰੀ ਪੰਕਤੀ ਵਿੱਚ ਮਹਾਰਾਜ ਕਹਿੰਦੇ, ਕਿਵ ਸਚਿਆਰਾ ਹੋਈਐ। ਜਿਹੜਾ ਸਿੱਖਾਂ ਨੇ ਪੁੱਛਿਆ ਜੀ ਵੀ ਕਿਵੇਂ ਸੱਚੇ ਹੋਈਦੇ ਆ, ਕਿਵ ਕੂੜੈ ਟੁੱਟੈ ਪਾਲ, ਕਿਵੇਂ ਮਹਾਰਾਜ ਕਹਿੰਦੇ ਕੂੜ ਦੀ ਵੱਟ ਟੁੱਟਦੀ ਅੰਦਰੋਂ, ਪ੍ਰਸ਼ਨ ਪੁੱਛਦੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਸਤਿਗੁਰੂ ਕਹਿੰਦੇ ਮਾਲਕ ਦੀ ਰਜ਼ਾ ਵਿੱਚ ਰਹਿਣਾ ਪੈਂਦਾ, ਉਹਦੇ ਹੁਕਮ ਦੇ ਵਿੱਚ ਜੀਵਨ ਬਤੀਤ ਕਰਨਾ ਪੈਂਦਾ। ਜਿਹੜਾ ਵੀ ਉਹਦੇ ਹੁਕਮ ਦੇ ਵਿੱਚ ਰਹਿੰਦਾ, ਜਿਹੜਾ ਵੀ ਉਹਦੇ ਰਜ਼ਾ ਵਿੱਚ ਰਹਿੰਦਾ, ਜਿਹੜਾ ਵੀ ਉਹਦੇ ਭਾਣੇ ਵਿੱਚ ਰਹਿੰਦਾ, ਮਹਾਰਾਜ ਕਹਿੰਦੇ ਫਿਰ ਕਿਰਪਾ ਹੁੰਦੀ। ਆਓ ਸਮਾਂ ਹੋ ਗਿਆ ਭਾਈ, ਭੁੱਲ ਚੁੱਕ ਦੀ ਖਿਮਾ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋਈਆਂ। ਆਪ ਸਰਬੱਤ ਸੰਗਤਾਂ ਨੇ ਭਾਈ ਕਿਰਪਾ ਕਰਨੀ, ਅਸੀਸ ਬਖਸ਼ਣੀ। ਕੋਈ ਵੱਧ ਘੱਟ ਕਈ ਵਾਰੀ ਸ਼ਬਦ ਬੋਲਿਆ ਗਿਆ ਹੁੰਦਾ। ਤੁਹਾਡਾ ਬੱਚਾ ਆ, ਹਜੇ ਸਿੱਖ ਰਹੇ ਆ, ਸਿੱਖਣ ਦੀ ਕੋਸ਼ਿਸ਼ ਵਿੱਚ ਆ। ਇੱਕ ਹੁੰਦਾ ਸਿੱਖ ਜਾਣਾ, ਇੱਕ ਹੁੰਦਾ ਸਿੱਖਣਾ, ਇੱਕ ਹੁੰਦਾ ਸਿੱਖਣ ਦੀ ਕੋਸ਼ਿਸ਼। ਅਸੀਂ ਕੋਸ਼ਿਸ਼ ਵਿੱਚ ਆ ਭਾਈ, ਹਜੇ ਸਿੱਖੇ ਨਹੀਂ, ਬੈਠਣਾ ਨਹੀਂ ਆਇਆ। ਭੁੱਲ ਚੁੱਕ ਦੀ ਖਿਮਾ ਦੇਹੋ ਸੱਜਣ ਸੀਸਣੀਆਂ, ਜੋ ਹੋਵੇ ਸਭ ਸਿਉ ਮੇਲ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਭੁੱਲ ਚੁੱਕ ਦੀ ਖਿਮਾ। ਬੇਅੰਤ ਸੰਗਤਾਂ ਵੱਲੋਂ ਬੇਅੰਤ ਮਾਇਆ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਜੀ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਸਿੱਖੋ ਸ਼ਬਦ ਪਿਆਰੇ ਹੋ ਜਨਮ ਜਨਮ ਕੀ ਟੇਕ, ਮੁਖ ਉਜਲ ਸਦਾ ਸੁਖੀ। ਨਾਨਕ ਸੰਕਟ ਨੇਕ। ਰਾਮਕਲੀ ਮਹਲਾ ਤੀਜਾ। ਨਾਨਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ,
ਸਤਿਗੁਰੂ ਸਭ ਕੋ ਜਾਣੀਐ।
ਰਾਗ ਰਵਟਾ ਰਸੀਆਂ ਵਡਿਆਈਆਂ। ਸ਼ਬਦ ਭਰੋਸੇ ਆਰੋ ਸਾਚਾ ਨਾਮ ਪਿਆਰਾ ਦਾਰੂ। ਕਰ ਸੁਭਾਗੈ
ਹਰ ਸੁਭਾਗੈ ਸ਼ਬਦ ਭਾਗੇ।
ਕਲਾ ਬਲ ਭਾਰੀਆ, ਕਾਲ ਕੰਟਕ ਮਾਰਿਆ।
ਦਾਸ ਪ੍ਰਭੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਿਥਵੀ ਰਾਜ ਸਿੰਘ ਸਾਹਿਬ ਨਾਨਕ ਨਾਮ ਧਿਆਈ ਸਭ ਦੁਖ ਨਿਵਾਸ। ਰਾਮਦਾਸ ਹੋਈ ਸਹਾਇ ਅਰਜਨ ਗੁਰੂ ਨਾਨਕ ਸੇਵਾ।
ਮਹੱਲਾ ਪੰਜਵਾਂ। ਘਰ ਦੂਜਾ ਚੌਪਈ ਏਕ ਓੰਕਾਰ ਸਤਿਗੁਰ ਪ੍ਰਸਾਦ। ਏਕ ਪਿਤਾ ਏਕਸ ਕੀ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਸੁਨ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰਿ ਦਰਸ਼ਨ ਦੇਹੁ ਦਿਖਾਈ।
ਹੂੰ।
ਹਾਂਜੀ, ਲਿਆਣਾ ਯਾਰ, ਲੈ ਇੱਧਰ ਦੇ ਦਿਓ, ਇੱਧਰ ਰਹਿ ਗਈ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਸੋ ਹਾਂਜੀ, ਅੱਜ ਦੀ ਪ੍ਰਭਾਤ ਫੇਰੀ ਦੀ ਸਮਾਪਤੀ ਅੱਜ ਆਪਾਂ ਇੱਥੇ ਹੀ ਕਰਦੇ ਹਾਂ। ਸੋ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਵਲੌਗ ਦੇਖਿਆ ਤੇ ਜਿਨ੍ਹਾਂ ਜਿਨ੍ਹਾਂ ਨੂੰ ਵਧੀਆ ਲੱਗਿਆ ਉਹ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਸੋ ਕੱਲ੍ਹ ਦੇ ਵਲੌਗ ਲਈ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।